ਦੱਸੋ ਕਿ ਮਨ 'ਚ ਕਿਸ ਤਰੀਕੇ ਨਾਲ ਆਇਆ ਕਿ ਤੁਸੀਂ ਪੇਂਟਿੰਗ ਬਣਾ ਕੇ ਗਿਫਟ ਕਰਨਾ, ਕਿਉਂਕਿ ਗਿਫਟ ਤਾਂ ਬਹੁਤ ਮਹਿੰਗੇ ਮਹਿੰਗੇ ਜਾਣਗੇ, ਪਰ ਤੁਸੀਂ ਸਭ ਤੋਂ ਮਹਿੰਗਾ ਗਿਫਟ ਤਿਆਰ ਕਰਤਾ। ਪਰ ਇੱਕ ਸਭ ਤੋਂ ਮਹਿੰਗਾ ਗਿਫਟ Amritsar ਤੋਂ ਜਾਏਗਾ।
ਸਰ, ਮੇਰੇ ਨਾਮ ਚੁਰੰਜਾ ਵਰਲਡ ਰਿਕਾਰਡਸ, ਮੇਰੇ ਨਾਮ ਦਰਜਾ। ਇਸ ਤਰ੍ਹਾਂ ਹੀ ਕੋਲਾਜ ਪੇਂਟਿੰਗਸ ਜਰੀਆ ਬਣਾਈ ਆ। ਇਸ ਤਰ੍ਹਾਂ ਹੀ ਇੱਕ ਹਾਲੀਵੁੱਡ ਦੀ ਵੀ ਪੇਂਟਿੰਗ ਤਿਆਰ ਕੀਤੀ ਆ, ਸੌ ਕਲਾਕਾਰ ਸੇਮ ਉੱਦਾਂ ਹੀ ਆ।
ਦੋਸਤੋ, ਏਸ਼ੀਆ ਦੇ ਸਭ ਤੋਂ ਵੱਧ ਅਮੀਰ, ਗੱਲ ਕਰੀਏ ਵਪਾਰੀ ਬੰਦੇ ਦੀ ਤਾਂ ਮੁਕੇਸ਼ ਅੰਬਾਨੀ, ਜਿਨ੍ਹਾਂ ਦੇ ਮੁੰਡੇ ਦਾ ਵਿਆਹ ਬਾਰਾਂ ਜੁਲਾਈ ਨੂੰ ਹੈ। ਤਾਂ ਉਸ ਵਿਆਹ ਦੇ ਵਿੱਚ ਕਈ ਕਲਾਕਾਰ ਪਹੁੰਚਣਗੇ, ਮਹਾਨ ਹਸਤੀਆਂ, ਵੱਡੀਆਂ ਹਸਤੀਆਂ। ਗੱਲ ਕਰੀਏ ਗਿਫਟਾਂ ਦੀਆਂ ਤਾਂ ਮਹਿੰਗੇ ਮਹਿੰਗੇ ਗਿਫਟ ਵੀ ਮਿਲਣਗੇ, ਪਰ ਇੱਕ ਸਭ ਤੋਂ ਮਹਿੰਗਾ ਗਿਫਟ Amritsar ਤੋਂ ਜਾਏਗਾ ਡਾਕਟਰ ਜਗਜੋਤ ਸਿੰਘ ਰੂਬਲ ਵੱਲੋਂ। ਉਹ ਗਿਫਟ ਕਿਹੜਾ ਹੈ? ਜੋ ਦਿਲ ਤੋਂ ਤਿਆਰ ਕੀਤਾ ਗਿਆ। ਤਸਵੀਰਾਂ ਸਭ ਤੋਂ ਪਹਿਲੇ ਦੇਖ ਸਕਦੇ ਜੇ ਉਸ ਗਿਫਟ ਦੀਆਂ। ਇਹ ਗਿਫਟ ਹੈ ਜਿਹੜਾ ਪਹਿਲੇ ਹੀ ਕਪਲ ਤਿਆਰ ਕੀਤਾ ਗਿਆ, ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੀ ਫੋਟੋ ਜਿਹੜੀ ਤਿਆਰ ਕੀਤੀ ਗਈ ਹੈ। ਇਹ ਫੋਟੋ ਤੁਹਾਨੂੰ ਇੰਟਰਨੈਟ ਤੇ ਨਹੀਂ ਮਿਲੇਗੀ। ਖਾਸੀਅਤ ਕੀ ਹੈ? ਇਹ ਹੱਥੀਂ ਤਿਆਰ ਕੀਤੀ ਗਈ ਹੈ, ਜਿਸ ਦੇ ਉੱਤੇ ਕਈ ਦਿਨਾਂ ਦਾ ਸਮਾਂ ਲੱਗਾ ਹੈ। ਵੱਖ-ਵੱਖ ਤਰੀਕੇ ਦੇ ਕਲਰ ਵਰਤੇ ਗਏ ਨੇ ਤੇ ਜਿਹੜੇ ਤੁਸੀਂ ਉੱਤੇ ਡਿਜ਼ਾਈਨਿੰਗ ਦੇਖ ਰਹੇ ਜੇ, ਇਹ ਵੀ ਨਹੀਂ ਤੁਹਾਨੂੰ ਦੇਖਣ ਨੂੰ ਮਿਲੇਗੀ, ਕਿਉਂਕਿ ਇਹ ਖੁਦ ਦੀ ਕਲਾਕਾਰੀ ਹੈ। ਤਾਂ ਜਿਨ੍ਹਾਂ ਵੱਲੋਂ ਇਹ ਤਿਆਰ ਕੀਤੀ ਗਈ ਹੈ, ਸਾਡੇ ਨਾਲ ਰੂਬਲ ਬਾਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰੀਕੇ ਨਾਲ ਮਨ 'ਚ ਆਇਆ ਕਿ ਸਭ ਤੋਂ ਪਹਿਲੇ ਤਾਂ ਸਵਾਗਤ ਹੈ ਤੁਹਾਡਾ Hot News India ਤੇ।
Thank you ਜੀ, thank you so much.
ਸਭ ਤੋਂ ਪਹਿਲੇ ਦੱਸੋ ਕਿ ਮਨ 'ਚ ਕਿਸ ਤਰੀਕੇ ਨਾਲ ਆਇਆ ਕਿ ਤੁਸੀਂ ਪੇਂਟਿੰਗ ਬਣਾ ਕੇ ਗਿਫਟ ਕਰਨਾ, ਕਿਉਂਕਿ ਗਿਫਟ ਤਾਂ ਬਹੁਤ ਮਹਿੰਗੇ ਮਹਿੰਗੇ ਜਾਣਗੇ, ਪਰ ਤੁਸੀਂ ਸਭ ਤੋਂ ਮਹਿੰਗਾ ਗਿਫਟ ਤਿਆਰ ਕਰਤਾ ਹੈ।
ਬਿਲਕੁਲ ਸਰ, ਮੈਂ ਇੱਕ ਕਲਾਕਾਰ ਹੈਗਾ ਵਾਂ। ਮੈਂ ਪੇਂਟਿੰਗਸ ਬਣਾ ਕੇ ਤੋਂ ਪਹਿਲਾਂ ਤੇ ਮੈਂ ਦੋਵਾਂ ਨੂੰ ਵਧਾਈ ਦਿੰਦਾ ਵਾਂ ਜਿਹੜੇ ਕਿ ਕੱਲ੍ਹ ਵਿਆਹ ਦੇ ਬੰਧਨ ਵਿੱਚ ਬੰਨਣ ਜਾ ਰਹੇ ਨੇ, ਤੇ ਇੱਕ Amritsar ਵੱਲੋਂ, ਪੰਜਾਬ ਵੱਲੋਂ ਇੱਕ ਗਿਫਟ ਉਹਨਾਂ ਨੂੰ ਭੇਜ ਰਿਹਾ ਵਾਂ ਕਿ ਜਿਹੜਾ ਮੈਂ ਚਾਹੁੰਦਾ ਵਾਂ ਕਿ ਆਪਣੇ ਘਰ ਦੇ ਵਿੱਚ ਉਹ ਸਜਾਉਣ। ਇੱਕ ਤੋਹਫਾ ਜਿਹੜਾ ਉਹਨਾਂ ਦੀ ਤਸਵੀਰ ਬਣਾ ਕੇ ਭੇਜ ਰਿਹਾ ਵਾਂ ਤੇ ਉੱਥੇ ਆਪਣੇ ਘਰ ਦੇ ਵਿੱਚ ਸਜਾਉਣ, ਤੇ ਇਸ ਤੋਂ ਵੱਡੀ ਕੀ ਗੱਲ ਹੋ ਸਕਦੀ।
ਗੱਲ ਕਰੀਏ ਪੇਂਟਿੰਗ ਤਿਆਰ ਕਰਨ ਲੱਗਿਆ ਕਿਸ ਤਰੀਕੇ ਨਾਲ ਵਿਚਾਰ ਆਇਆ, ਕਿੰਨੇ ਦਿਨ ਦਾ ਸਮਾਂ ਲੱਗਾ, ਕਿਹੜੀ ਕਿਹੜੀ ਚੀਜ਼ਾਂ ਮੁਸ਼ਕਲਾਂ ਆਈਆਂ ਵਿੱਚ, ਕਿਹੜੇ ਕਿਹੜੇ ਕਲਰ ਵਰਤੇ ਗਏ ਨੇ?
ਸਰ, ਵਿਚਾਰ ਇਸ ਤਰ੍ਹਾਂ ਆਇਆ ਕਿ ਮੈਂ ਇਸ ਤੋਂ ਪਹਿਲਾਂ ਵੀ ਨੈਸ਼ਨਲ, ਇੰਟਰਨੈਸ਼ਨਲ ਕੰਮ ਕਰ ਚੁੱਕਿਆ ਵਾਂ, ਤੇ ਇਹ ਜਿਹੜਾ ਵਿਆਹ ਹੈਗਾ ਇਹ ਵੀ ਇੰਟਰਨੈਸ਼ਨਲ ਲੈਵਲ ਤੋਂ ਘੱਟ ਨਹੀਂ ਹੈਗਾ ਕਿ ਜਿਹਦੇ ਵਿੱਚ ਕਿ ਇੰਨਾ ਪੈਸਾ ਲਗਾ ਰਹੇ ਨੇ।
Royal function.
Royal wedding ਆ, ਸ਼ਾਹੀ ਵਿਆਹ ਹੈਗਾ ਵਾ, ਜਿਹਦੇ ਵਿੱਚ ਹਾਲੀਵੁੱਡ ਸਟਾਰਸ ਆ ਰਹੇ ਨੇ ਇੰਡੀਆ ਦੇ ਵਿੱਚ, ਮੁੰਬਈ ਦੇ ਵਿੱਚ, ਇਹ ਪੰਜਾਬੀ ਸਟਾਰਸ ਇੱਥੋਂ ਜਾ ਰਹੇ ਨੇ, ਠੀਕ ਹੈ। ਅਗਰ ਗੱਲ ਕੀਤੀ ਜਾਵੇ ਫਿਲਮ ਇੰਡਸਟਰੀ ਬਾਲੀਵੁੱਡ ਦੀ ਸਾਰੀ ਆ ਰਹੀ ਨੇ, ਬਿਜ਼ਨਸਮੈਨ ਆ ਰਹੇ ਨੇ, ਪੋਲੀਟੀਸ਼ੀਅਨਸ ਆ ਰਹੇ ਨੇ, ਇਸ ਤਰ੍ਹਾਂ ਹਰ ਫੀਲਡ ਦੇ ਕ੍ਰਿਕਟਰਸ ਆ ਰਹੇ ਨੇ। ਕੋਈ ਵੀ ਐਸਾ ਵਿਅਕਤੀ ਨਹੀਂ ਆ ਜਾਂ ਸੁਪਰਸਟਾਰ ਨਹੀਂ ਆ ਜਿਹੜਾ ਇਹਨਾਂ ਦੇ ਵਿਆਹ ਦੇ ਵਿੱਚ ਨਹੀਂ ਆ ਰਿਹਾ। ਤੇ ਮੈਂ ਵੀ ਇੱਕ ਆਪਣੀ ਕਲਾ ਦੇ ਰਾਹੀਂ ਇਹਨਾਂ ਨੂੰ ਵਧਾਈ ਦਿੱਤੀ ਆ ਪੰਜਾਬ ਵੱਲੋਂ। ਤੇ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ ਬਾਈ ਦਿਨ ਲੱਗੇ ਆ ਇਹ ਪੇਂਟਿੰਗ ਨੂੰ ਤਿਆਰ ਕੇ, ਤੇ ਕੱਲ੍ਹ ਇਹਨੂੰ ਮੈਂ ਪੇਂਟਿੰਗ ਨੂੰ ਤਿਆਰ ਕਰਤਾ ਸੀ। ਤੇ ਅੱਜ ਤੇਈਵਾਂ ਦਿਨ ਹੈਗਾ, ਅੱਜ ਵੀ ਮੈਂ ਇਹਨੂੰ ਥੋੜ੍ਹੇ ਜਿਹੇ ਫਾਈਨਲ ਟੱਚਸ ਦੇ ਰਿਹਾ ਕਿ ਪਰਸੋਂ ਤੇ ਕੱਲ੍ਹ ਇਹਨਾਂ ਦੀ ਵਿਆਹ ਹੋਣ ਜਾ ਰਿਹਾ, ਤੇ ਕੋਈ ਕਮੀ ਪੇਸ਼ੀ ਅਗਰ ਹੈਗੀ ਆ ਤੇ ਮੈਂ ਇਹਨੂੰ ਪੇਂਟਿੰਗ ਨੂੰ ਦੂਰ ਕਰਾਂ। ਤੇ ਇੱਕ ਹੋਰ ਇਹ ਪੇਂਟਿੰਗ ਦੇ ਵਿੱਚ ਖਾਸ ਗੱਲ ਹੈਗੀ ਆ ਕਿ ਇਹ ਜੋੜੀ ਜਿਹੜੀ ਆ, ਇਹ ਅਲੱਗ-ਅਲੱਗ ਪੇਂਟਿੰਗ ਨੂੰ ਮੈਂ ਕੰਬਾਈਨ ਕੀਤਾ। ਰਾਧਿਕਾ ਮਰਚੈਂਟ ਦੀ ਅਲੱਗ ਫੋਟੋ ਆ, ਅਨੰਤ ਅੰਬਾਨੀ ਦੀ ਅਲੱਗ ਫੋਟੋ ਆ, ਤੇ ਇੱਕ ਵਿਆਹ ਵਾਲਾ ਮਾਹੌਲ ਬਣਾਇਆ। ਜਿਸ ਤਰ੍ਹਾਂ ਕਿ ਅਗਰ ਡਰੈਸਸ ਦੀ ਗੱਲ ਕੀਤੀ ਜਾਵੇ, ਪਿੰਕ ਕਲਰ ਨੂੰ ਇਹ ਲੈ ਕੇ ਆਏ ਵਿੱਚ ਪੇਂਟਿੰਗ ਦੇ ਵਿੱਚ, ਰੈੱਡ ਕਲਰ ਨੂੰ ਲੈ ਕੇ ਆਏ ਆ ਤਾਂ ਕਿ ਇੱਕ ਵਿਆਹ ਵਾਲਾ ਮਾਹੌਲ ਬਣੇ। ਅਨੰਤ ਅੰਬਾਨੀ ਦਾ ਬਲੈਕ ਕੋਟ ਹੀ ਜਿਹੜੀ ਫੋਟੋ ਤੋਂ ਮੈਂ ਪੇਂਟਿੰਗ ਬਣਾਈ ਸੀ। ਅਗਰ ਗੱਲ ਕੀਤੀ ਜਾਵੇ, ਬਲੈਕ ਕਲਰ ਵਿਆਹ ਦੇ ਵਿੱਚ ਨਹੀਂ ਸਹੀ ਲੱਗਦਾ, ਉਹਨੂੰ ਬਲੈਕ ਕਲਰ ਨੂੰ ਅਸੀਂ ਇਹ ਬਲੂ ਕਲਰ ਦੇ ਵਿੱਚ ਬਣਾਇਆ। ਤੇ ਜਿਹੜੀ ਡਿਜ਼ਾਈਨਿੰਗ ਕੀਤੀ ਆ ਪੇਂਟਿੰਗ ਦੇ ਵਿੱਚ ਸਾੜੀ ਦੇ, ਉਹ ਇੱਦਾਂ ਦਾ ਡਿਜ਼ਾਈਨ ਇੰਟਰਨੈਟ ਤੇ ਨਹੀਂ ਆ, ਕਿਉਂਕਿ ਇੱਦਾਂ ਦੀ ਸਾੜੀ ਉਹਨਾਂ ਨੇ ਕਦੀ ਪਾਈ ਨਹੀਂ ਆ। ਇੱਕ ਆਪਣੀ ਕਲਾਕਾਰੀ ਦੀ ਆਪਣੀ ਕ੍ਰੀਏਟੀਵਿਟੀ ਹੈਗੀ ਆ। ਤੇ ਜਿਹੜੇ ਅੰਦਰ ਫਲਾਵਰਸ ਬਣਾਏ, ਉਹ ਵੀ ਨਹੀਂ ਕਿਤੋਂ ਦੇਖੇ, ਉਹ ਵੀ ਆਪਣੀ ਕ੍ਰੀਏਟੀਵਿਟੀ ਇੱਕ ਦਿਖਾਈ ਆ। ਤੇ ਬੈਕਗ੍ਰਾਉਂਡ ਅਗਰ ਗੱਲ ਕੀਤੀ ਜਾਵੇ, ਬੈਕਗ੍ਰਾਉਂਡ ਬਲੂ ਕਲਰ ਦੇ ਨਾਲ ਲਾਈਟ ਸਕਾਈ ਬਲੂ ਦਾ ਕੰਬੀਨੇਸ਼ਨ ਕੀਤਾ। ਤੇ ਜਿਹੜਾ ਇਹਦਾ ਪੇਂਟਿੰਗ ਦਾ ਟੋਟਲ ਸਾਈਜ਼ ਹੈਗਾ ਵਾ ਪੰਜ ਫੀਟ ਬਾਏ ਛੇ ਫੀਟ ਪੇਂਟਿੰਗ ਦਾ ਸਾਈਜ਼ ਆ, ਤੇ ਅਕ੍ਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ।
ਗੱਲ ਕਰੀਏ, ਆਪਣੀ ਕਲਾ ਦੇ ਰਾਹੀਂ ਤੁਸੀਂ ਵਧਾਈ ਦਿੱਤੀ ਹੈ।
ਹਾਂਜੀ,
ਪੰਜਾਬ ਅੰਮ੍ਰਿਤਸਰ ਦੇ ਵਿੱਚ ਹੋਰ ਵੀ ਬਹੁਤ ਕਲਾਕਾਰ ਨੇ, ਪੇਂਟਰਸ ਨੇ, ਤੁਹਾਨੂੰ ਇਹ ਮੌਕਾ ਮਿਲਿਆ ਇੱਕ ਰਾਇਲ ਵੈਡਿੰਗ ਦੇ ਵਿੱਚ ਉਹਨਾਂ ਲਈ ਗਿਫਟ ਤਿਆਰ ਕਰਨ ਦਾ, ਜਿਹੜਾ ਤਿਆਰ ਕੀਤਾ, ਕਿੰਨੇ ਕੀ ਮਾਣ ਵਾਲੀ ਗੱਲ ਮਹਿਸੂਸ ਕਰ ਰਹੇ ਹੋ?
ਬਿਲਕੁਲ ਬਿਲਕੁਲ। ਬੜੀ ਮਾਣ ਵਾਲੀ ਗੱਲ ਆ ਕਿ ਇੱਕ ਅੰਬਾਨੀ ਪਰਿਵਾਰ ਦੇ ਮੈਂਬਰਾਂ ਦੀ ਪੇਂਟਿੰਗ ਬਣਾਈ। ਮੈਂ ਪਹਿਲਾਂ ਵੀ ਜਦੋਂ ਨੀਤਾ ਅੰਬਾਨੀ ਗੋਲਡਨ ਟੈਂਪਲ ਮੱਥਾ ਟੇਕਣ ਆਉਂਦੇ ਸੀ, ਕਾਫੀ ਵਾਰ ਅੰਮ੍ਰਿਤਸਰ ਆਏ ਆ, ਪੰਜਾਬ ਦੇ ਵਿੱਚ ਆਉਂਦੇ ਰਹਿੰਦੇ ਨੇ, ਤੇ ਉਦੋਂ ਵੀ ਮੈਂ ਸੋਚਦਾ ਸੀ ਅਗਰ ਕੋਈ ਮੌਕਾ ਮੈਨੂੰ ਮਿਲਦਾ ਵਾ, ਕੋਈ ਇਹਨਾਂ ਦੇ ਘਰ ਦੇ ਵਿੱਚ ਕੋਈ ਖੁਸ਼ੀ ਆਉਂਦੀ ਆ, ਤੇ ਮੈਂ ਪੇਂਟਿੰਗ ਬਣਾਵਾਂਗਾ। ਜਿਸ ਤਰ੍ਹਾਂ ਕਿ ਬ੍ਰਿਟਨ ਦੇ ਮਹਾਰਾਜੇ, ਜਦੋਂ ਉਹਨਾਂ ਦੀ ਰਾਇਲ ਵੈਡਿੰਗ ਹੋਈ, ਉਦੋਂ ਵੀ ਮੈਂ ਪੇਂਟਿੰਗ ਬਣਾਈ ਸੀ। ਤੇ ਇੰਡੀਆ ਦੇ ਵਿੱਚ ਪੋਲੀਟੀਸ਼ੀਅਨਸ ਨਰਿੰਦਰ ਮੋਦੀ ਜੀ ਦੀ, ਰਾਸ਼ਟਰਪਤੀ, ਇੰਡੀਆ ਦੇ ਤਿੰਨ ਰਾਸ਼ਟਰਪਤੀਆਂ ਦੀ ਪੇਂਟਿੰਗ ਬਣਾਈ, ਉਹਨਾਂ ਦੇ ਮੈਨੂੰ ਤਿੰਨਾਂ ਦੇ ਐਪਰੀਸ਼ੀਏਸ਼ਨ ਵੀ ਆਏ। ਤੇ ਇੱਕ ਮੌਕਾ ਮੈਨੂੰ ਮਿਲਿਆ, ਇਸ ਤੋਂ ਵਧੀਆ ਮੌਕਾ ਕੀ ਹੋ ਸਕਦਾ ਵਾ ਕਿ ਉਹਨਾਂ ਦੇ ਫੈਮਿਲੀ ਦੇ ਵਿੱਚ ਵਿਆਹ ਦਾ ਮੌਕਾ ਆਇਆ ਤੇ ਮੈਂ ਪੇਂਟਿੰਗ ਨੂੰ ਤਿਆਰ ਕੀਤਾ।
ਆ ਜਿਹੜੀ ਸਾਈਡ ਤੇ ਤੁਸੀਂ ਬਾਲੀਵੁੱਡ ਸਾਰੀ ਲਗਾਈ ਜੇ, ਆਹ ਮੈਂ ਫੋਟੋਆਂ ਦੇਖ ਰਿਹਾ, ਇਹਨੂੰ ਕਿੰਨਾ ਟਾਈਮ ਲੱਗਾ ਬਣਾਉਣ 'ਚ?
ਸਰ, ਇਹ ਜਦੋਂ ਬਾਲੀਵੁੱਡ ਦਾ ਸੌ ਸਾਲ ਹੋਇਆ ਸੀ, ਸੌ ਸਾਲ, ਜਿਸ ਤਰ੍ਹਾਂ ਕਿ ਮੈਂ ਕਪਲ ਪੇਂਟਿੰਗਸ ਬਣਾਉਂਦਾ ਸੀ, ਮੇਰੇ ਦਿਮਾਗ ਦੇ ਵਿੱਚ ਆ ਗਿਆ ਕਿ ਮੈਂ ਦੋ ਜਣਿਆਂ ਦੀ ਅਗਰ ਫੋਟੋ ਬਣਾ ਸਕਦਾ ਵਾਂ ਤੇ ਮੈਂ ਸੌ ਸਾਲ ਤੇ ਵੀ ਪੇਂਟਿੰਗ ਬਣਾ ਸਕਦਾ। ਮੈਂ ਸੌ ਕਲਾਕਾਰ ਬਣਾਤੇ, ਜਿਹਦੇ ਤੋਂ ਦਾਦਾ ਸਾਹਿਬ ਫਾਲਕੇ ਨੇ ਫਿਲਮ ਇੰਡਸਟਰੀ ਸ਼ੁਰੂ ਕੀਤੀ ਸੀ, ਜਿਨ੍ਹਾਂ ਦੇ ਨਾਮ ਤੇ ਅਵਾਰਡ ਵੀ ਮਿਲਦੇ ਨੇ, ਦਾਦਾ ਸਾਹਿਬ ਫਾਲਕੇ ਅਵਾਰਡ।
ਜੀ।
ਉੱਥੋਂ ਲੈ ਕੇ ਆਸ਼ਕੀ ਟੂ ਮੂਵੀ ਆਈ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ, ਇਹ ਸ਼ਰਧਾ ਕਪੂਰ ਦੇ ਨਾਲ ਅਦਿੱਤਿਆ ਰੋਏ ਕਪੂਰ ਦੀ ਫਿਲਮ ਆਈ ਸੀ। ਉੱਥੋਂ ਤੱਕ ਉਦੋਂ ਉਹ ਵੀ ਬੜੇ ਫੇਮਸ ਹੋਈ ਸੀ ਜੋੜੀ ਜਦੋਂ ਫਿਲਮ ਆਈ ਸੀ। ਉੱਥੋਂ ਲੈ ਕੇ ਪੂਰੀ ਹਿਸਟਰੀ ਨੂੰ ਕਵਰ ਕਰਤਾ, ਜਿਹਦੇ ਵਿੱਚ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵੀ ਕਲਾਕਾਰ ਸਨੀ ਦਿਓਲ, ਜਤਿੰਦਰ, ਕਾਫੀ ਸਟਾਰ ਧਰਮਿੰਦਰ, ਉਹਨਾਂ ਨੂੰ ਵੀ ਕਵਰ ਕੀਤਾ। Music director, actor, actress, comedian ਤੇ ਵਿਲਨ, ਸਾਰਿਆਂ ਨੂੰ ਪੇਂਟਿੰਗ ਦੇ ਵਿੱਚ ਕਵਰ ਕੀਤਾ। ਪੂਰੀ ਇੱਕ ਇਤਿਹਾਸ ਬਣਾਇਆ, ਜਿੰਨੇ ਵੀ ਮਸ਼ਹੂਰ ਹੋਏ, ਸੰਜੇ ਦੱਤ, ਸ਼ਾਹਰੁਖ ਖਾਨ, ਨਾਨਾ ਪਾਟੇਕਰ, ਹੈਲਨ।
ਗੱਲ ਜੇਕਰ ਗੱਲ ਕਰੀਏ ਅਵਾਰਡਾਂ ਦੀ, ਅੱਜ ਹੁਣ ਤੱਕ ਕਿੰਨੇ ਅਵਾਰਡ ਤੁਸੀਂ ਅਚੀਵ ਕਰ ਚੁੱਕੇ ਜੇ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ?
ਸਰ, ਮੇਰੇ ਨਾਮ ਚੁਰੰਜਾ ਵਰਲਡ ਰਿਕਾਰਡਸ ਮੇਰੇ ਨਾਮ ਦਰਜ ਆ। ਇਸ ਤਰ੍ਹਾਂ ਹੀ ਕੋਲਾਜ ਪੇਂਟਿੰਗਸ ਜਿਹੜੀਆਂ ਬਣਾਈਆਂ, ਇਸ ਤਰ੍ਹਾਂ ਹੀ ਇੱਕ ਹਾਲੀਵੁੱਡ ਦੀ ਵੀ ਪੇਂਟਿੰਗ ਤਿਆਰ ਕੀਤੀ ਆ, ਸੌ ਕਲਾਕਾਰ ਸੇਮ ਇਦਾਂ ਹੀ ਆ, ਤੇ ਛਿਆਲੀ ਰਾਸ਼ਟਰਪਤੀ ਅਮਰੀਕਾ ਦੇ ਬਣਾਏ। ਉਹਦਾ ਪੇਂਟਿੰਗ ਦਾ ਸਾਈਜ਼ ਵੀ ਆ, ਕਿਉਂਕਿ ਉਹਦੇ ਵਿੱਚ ਛਿਆਲੀ ਆ ਤੇ ਉਹ ਪੇਂਟਿੰਗ ਦਾ ਜਿਹੜਾ ਸਿੰਗਲ ਇੱਕ ਪੋਰਟਰੇਟ ਦਾ ਈਚ ਸਾਈਜ਼ ਉਹ ਥੋੜਾ ਇਸ ਤੋਂ ਵੱਡਾ ਬਣਿਆ, ਕਿਉਂਕਿ ਐਡੇ ਕੈਨਵਸ ਤੇ ਸੌ ਕਲਾਕਾਰ ਆ, ਉਹ ਛਿਆਲੀ ਆ, ਤੇ ਉਹ ਇੱਕ ਇੱਕ ਜਿਹੜੀ ਪੋਰਟਰੇਟ ਥੋੜੀ ਸਾਈਜ਼ ਵੱਡਾ ਹੋ ਗਿਆ ਸੀ। ਫਿਰ ਉਸ ਤੋਂ ਬਾਅਦ ਇੰਡੀਆ 'ਚ ਜਿਹੜੀ ਹੁਣ ਇਲੈਕਸ਼ਨ ਆਈ ਆ, ਉਹਦੇ ਵਿੱਚ ਪੰਦਰਾਂ ਪ੍ਰਾਈਮ ਮਿਨਿਸਟਰ ਬਣਾਏ। ਉਹ ਪੇਂਟਿੰਗ ਦਾ ਵੀ ਸਾਈਜ਼ ਲਗਭਗ ਐਡਾ ਹੀ ਆ ਤੇ ਉਹ ਹੋਰ ਸਾਈਜ਼ ਉਹਦਾ ਪੇਂਟਿੰਗ ਦਾ ਵੱਡਾ ਹੋ ਗਿਆ, ਇੱਕ ਸਿੰਗਲ ਜਿਹੜੀ ਪੋਰਟਰੇਟ ਆ, ਕਿਉਂਕਿ ਇੱਕ ਫਰੇਮ ਦੇ ਵਿੱਚ ਸੌ ਫਰੇਮ ਸੌ ਕਲਾਕਾਰ ਬਣਾਏ, ਇੱਕ ਫਰੇਮ ਦੇ ਵਿੱਚ ਪੰਦਰਾਂ ਕਲਾਕਾਰ ਬਣਾਏ, ਆਟੋਮੈਟਿਕ ਉਹ ਉਹ ਸਾਈਜ਼ ਜਿਹੜਾ ਪੇਂਟਿੰਗ ਦਾ ਵੱਡਾ ਹੋ ਜਾਂਦਾ। ਤੇ ਕੁੱਲ ਮਿਲਾ ਕੇ ਚੁਰੰਜਾ ਵਰਲਡ ਰਿਕਾਰਡਸ ਮੇਰੇ ਨਾਮ ਦਰਜ ਆ, ਜਿਨ੍ਹਾਂ ਵਿੱਚੋਂ Asia Book of Records, India Book of Records, Mother India Book of Records, Indian Foundation Award, ਐਸੇ ਇਦਾਂ ਹੀ ਐਕਸਕਲੂਸਿਵ ਵਰਲਡ ਰਿਕਾਰਡਸ, ਤੇ ਕੁੱਲ ਮਿਲਾ ਕੇ ਮੇਰੇ ਚੁਰੰਜਾ ਵਰਲਡ ਰਿਕਾਰਡਸ ਨਾਮ ਦਰਜ ਆ। ਤੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਦਾ ਐਪਰੀਸੀਏਸ਼ਨ ਲੈਟਰ ਆਇਆ, ਇੰਡੀਆ ਦੇ ਤਿੰਨ ਰਾਸ਼ਟਰਪਤੀਆਂ ਦੇ ਪ੍ਰਸ਼ੰਸਾ ਪੱਤਰ ਆਏ।
ਜੇਕਰ ਗੱਲ ਕਰੀਏ ਹੁਣ ਜਿਹੜੀ ਤੁਸੀਂ ਪੇਂਟਿੰਗ ਗਿਫਟ ਤਿਆਰ ਕੀਤਾ ਹੈ, ਜੇਕਰ ਅੰਬਾਨੀ ਪਰਿਵਾਰ ਦੇ ਘਰ 'ਚ ਲੱਗਦਾ, ਕਿੰਨੀ ਕੁ ਮਾਣ ਵਾਲੀ ਗੱਲ ਮਹਿਸੂਸ ਕਰਦੇ ਜੀ?
ਇੱਕ ਬੜੀ ਵੱਡੀ ਗੱਲ ਆ ਕਿ ਏਸ਼ੀਆ ਦੇ ਸਭ ਤੋਂ ਰਿਚੈਸਟ ਪਰਸਨ ਦੇ ਘਰ ਅਗਰ ਪੰਜਾਬ ਵੱਲੋਂ ਪੇਂਟਿੰਗ ਉੱਥੇ ਸਜਾਉਂਦੇ ਆ, ਇੱਕ ਬੜੀ ਵੱਡੀ ਗੱਲ ਆ। ਜਿਹੜੀ ਮੈਂ ਮਿਹਨਤ ਕੀਤੀ ਆ, ਉਹ ਵੀ ਉਹਨੂੰ ਵੀ ਐਪਰੀਸ਼ੀਏਸ਼ਨ ਮਿਲ ਜਾਏਗਾ। ਤੇ ਵੈਸੇ ਵੀ ਅੰਬਾਨੀ ਫੈਮਿਲੀ ਜਿਹੜੀ ਆਰਟ ਲਵਰ ਹੈਗੀ ਆ, ਜਿਹੜੇ ਕਲਾਕਾਰਾਂ ਦੀ ਬੜੀ ਰਿਸਪੈਕਟ ਕਰਦੀ ਆ। ਅਮੀਰ ਇੰਨੇ ਆ, ਏਸ਼ੀਆ ਦੇ ਸਭ ਤੋਂ ਰਿਚੈਸਟ ਪਰਸਨ ਆ, ਲੇਕਿਨ ਉਹਨਾਂ ਦੇ ਵਿੱਚ ਵੀ ਇਨਸਾਨੀਅਤ ਆ, ਇੱਕ ਕਲਾਕਾਰਾਂ ਨੂੰ ਐਪਰੀਸ਼ੀਏਟ ਕਰਦੇ ਆ। ਤੇ ਜਿਹੜੀ ਮੇਰੀ ਵੀ ਪੇਂਟਿੰਗ ਹੈਗੀ ਆ, ਮੈਨੂੰ ਆਸ਼ਾ ਹੈਗੀ ਆ ਕਿ ਉੱਥੇ ਆਪਣੇ ਹਾਊਸ ਦੇ ਵਿੱਚ ਡਿਸਪਲੇ ਕਰਨ।
ਵਿਆਹ ਦੀ ਤਰੀਕ ਕੱਲ ਹੈ, ਕਦੋਂ ਤੱਕ ਉਹਨਾਂ ਤੱਕ ਪਹੁੰਚਾਈ ਜਾਏਗੀ ਕਿ ਹੱਥੀਂ ਦੇਣ ਦੀ ਤਿਆਰੀ ਹੈ? ਇਹ ਕੀ ਲੱਗਦਾ, ਪੋਸਟ ਕਰਨੀ ਹੈ ਜਾਂ ਹੱਥੀਂ?
ਸਰ, ਮੈਂ ਇਹ ਪੇਂਟਿੰਗ ਨੂੰ ਹਫਤਾ ਦਸ ਦਿਨ ਥੋੜੀ ਵੇਟ ਕਰਾਂਗਾ। ਅਗਰ ਕੋਈ ਹਫਤੇ ਦਸ ਦਿਨ ਦੇ ਵਿੱਚ ਕੋਈ ਗੋਲਡਨ ਟੈਂਪਲ ਮੱਥਾ ਟੇਕਣ ਆਉਂਦੇ ਵਿਆਹ ਤੋਂ ਬਾਅਦ, ਜਾਂ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਹੋਰ ਵੀ ਕੋਈ ਸਦੱਸਿਆ ਆਉਂਦਾ, ਤੇ ਮੈਂ ਟਰਾਈ ਕਰੂੰਗਾ ਅਗਰ ਹੱਥੀਂ ਦਿੱਤੀ ਜਾਵੇ, ਕਿਉਂਕਿ ਬਾਲੀਵੁੱਡ ਸਟਾਰਸ ਨੂੰ ਵੀ ਮੈਂ ਹੱਥੀਂ ਦਿੱਤੀ ਪੇਂਟਿੰਗ ਤੇ ਉਹਨਾਂ ਨੇ ਮੈਨੂੰ ਫੇਸ ਟੂ ਫੇਸ ਐਪਰੀਸ਼ੀਏਸ਼ਨ ਦੀ ਦਿੱਤੀ।
ਤੇ ਜ਼ਿਆਦਾ ਟਾਈਮ ਨਹੀਂ ਮੈਂ ਫੋਟੋ ਨੂੰ ਪਾਊਂਗਾ, ਕਿਉਂਕਿ ਇੱਕ ਵਿਆਹ ਦਾ ਤੋਹਫਾ ਦਾ ਤਾਜ਼ਾ ਤਾਜ਼ਾ ਹੁੰਦਾ, ਖੁਸ਼ੀ ਹੁੰਦੀ ਇੱਕ। ਇਹ ਨਹੀਂ ਕਿ ਮੈਂ ਉਹਨਾਂ ਦੀ ਵੇਟ ਕਰਦਾ ਰਵਾਂ, ਛੇ ਮਹੀਨੇ ਪੇਂਟਿੰਗ ਆਪਣੇ ਘਰ ਰੱਖਾਂ। ਮੈਂ ਹਫਤਾ ਦਸ ਦਿਨ ਦੇ ਅੰਦਰ ਅੰਦਰ ਇਹ ਪੇਂਟਿੰਗ ਨੂੰ ਕੋਰੀਅਰ ਕਰ ਦਾਂਗਾ।
ਤਾਂ ਕੀ ਕਹਿਣਾ ਚਾਹੋਗੇ, ਹੁਣ ਕੱਲ ਵਿਆਹ ਹੈ, ਜੇਕਰ ਉਹ ਵੀਡੀਓ ਦੇਖਦੇ ਹੋਣ ਜਾਂ ਕਿਤੇ ਨਿਊਜ਼ ਚੈਨਲਾਂ ਰਾਹੀਂ ਪਹੁੰਚੀ ਹੋਵੇ, ਤਾਂ ਕੀ ਲੱਗਦਾ ਹੈ, ਉਹਨਾਂ ਦੇ ਵੀ ਮਨ 'ਚ ਖੁਸ਼ੀ ਹੋਏਗੀ ਕਿ ਸਾਡੇ ਲਈ ਪੇਂਟਿੰਗ ਬਣੀ ਹੈ ਜਾਂ ਐਕਸਾਈਟਮੈਂਟ ਹੋਏਗੀ ਕਿ ਸਾਨੂੰ ਗਿਫਟ ਆਉਣ ਵਾਲਾ ਹੈ ਕਿਤੋਂ?
ਬਿਲਕੁਲ। ਬਿਲਕੁਲ, ਉਹਨਾਂ ਨੂੰ ਵੀ ਹੋਏਗੀ ਕਿ ਇੱਕ ਉਹਨਾਂ ਦੀ ਤਸਵੀਰ ਹੀ ਬਣੀ ਆ, ਕਿਉਂਕਿ ਆਪਣੀ ਤਸਵੀਰ ਦਾ ਤੇ ਹਰ ਕੋਈ ਫੈਨ ਹੁੰਦਾ ਵਾ ਕਿ ਮੇਰਾ ਖੁਦ ਦਾ ਪੋਰਟਰੇਟ ਆ। ਅਗਰ ਮੈਨੂੰ ਕੋਈ ਮੈਨੂੰ ਕੋਈ ਮੈਂ ਕਲਾਕਾਰ ਆ, ਮੈਨੂੰ ਕੋਈ ਪੇਂਟਿੰਗ ਬਣਾ ਕੇ ਦੇ ਦਿੰਦਾ ਵਾ ਤੇ ਮੈਨੂੰ ਕਿੰਨੀ ਖੁਸ਼ੀ ਹੋਏਗੀ ਕਿ ਮੇਰੀ ਤਸਵੀਰ ਬਣਾ ਕੇ ਦਿੱਤੀ ਆ। ਇਦਾਂ ਹੀ ਹਰ ਇਨਸਾਨ ਨੂੰ ਆਪਣੀ ਪੇਂਟਿੰਗ ਦੀ ਤਸਵੀਰ ਦੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਤਾਂ ਬਿਲਕੁਲ, ਸਭ ਤੋਂ ਅਮੀਰ ਆਦਮੀ ਦੀ ਗੱਲ ਕਰੀਏ ਮੁਕੇਸ਼ ਅੰਬਾਨੀ, ਤੇ ਜਿਨ੍ਹਾਂ ਦੇ ਬੇਟੇ ਦਾ ਵਿਆਹ ਬਾਰਾਂ ਤਰੀਕ ਨੂੰ ਹੋਣਾ ਹੈ, ਉਹ ਪੰਜਾਬ ਵੱਲੋਂ, ਅੰਮ੍ਰਿਤਸਰ ਵੱਲੋਂ ਨੌਜਵਾਨ ਨੇ ਗਿਫਟ ਤਿਆਰ ਕੀਤਾ ਹੈ। ਬਹੁਤ ਹੀ ਸੋਹਣੀ ਜਿਹੜੀ ਪੇਂਟਿੰਗ ਤਿਆਰ ਕੀਤੀ ਹੈ, ਹੂਬਹੂ ਸੇਮ ਕਲਰ, ਜਿਹੜੇ ਅਸਲੀਅਤ ਜਿਹੜੀ ਪੇਂਟਿੰਗ ਦੇ ਦੁਆਰਾ ਦਰਸਾਈ ਗਈ ਹੈ। ਜੋ ਜੋ ਕਲਪਨਾ ਸੀ ਉਹ ਕੱਪੜਿਆਂ ਦੇ ਰਾਹੀਂ ਬਣਾ ਦਿੱਤੀ ਗਈ ਹੈ। ਜੋ ਮਨ 'ਚ ਵਿਚਾਰ ਨੇ, ਇੱਕ ਕਪਲ ਤਿਆਰ ਕਰ ਦਿੱਤਾ ਗਿਆ, ਜੋੜਾ ਤਿਆਰ ਕਰ ਦਿੱਤਾ ਗਿਆ ਪੂਰਾ। ਇਹ ਤੁਹਾਨੂੰ ਇੰਟਰਨੈਟ ਤੇ ਫੋਟੋ ਨਹੀਂ ਮਿਲੇਗੀ, ਕਿਉਂਕਿ ਇਹ ਕੰਬਾਈਨ ਕਰਕੇ ਪੇਂਟਿੰਗ ਦੇ ਰਾਹੀਂ ਬਣਾਈ ਗਈ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਇਹਨਾਂ ਦੀ ਮਿਹਨਤ ਕਿੰਨੀ ਰੰਗ ਲਿਆਂਦੀ ਹੈ। ਦਿਲੀ ਇੱਛਾ ਹੈ ਕਿ ਹੱਥੀਂ ਪੇਂਟਿੰਗ ਦਿੱਤੀ ਜਾਵੇ, ਪਰ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਬਾਈ ਪੋਸਟ ਕੀਤੀ ਜਾਏਗੀ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India.